ਕੁਝ ਸਮੇਂ ਪਹਿਲਾਂ ਗਲਾਡਾ ਵੱਲੋਂ ਕਲੋਨਾਈਜ਼ਰਾਂ ਨੂੰ ਇੱਕ ਨੋਟਿਸ ਜਾਰੀ ਕੀਤਾ ਗਿਆ ਸੀਗਾ, ਕਿਉਂਕਿ E W S ਯਾਨੀ ਇਕਨੋਮਿਕ ਵੀਕਰ ਸੈਕਸ਼ਨ ਦੇ ਲਈ ਕਲੋਨੀਆਂ ਤਾਂ ਛੱਡੀਆਂ ਗਈਆਂ ਸੀ ਕਲੋਨਾਈਜ਼ਰਾਂ ਵੱਲੋਂ, ਪਰ ਸਰਕਾਰ ਦੇ ਹਵਾਲੇ ਨਹੀਂ ਕੀਤੀਆਂ ਗਈਆਂ ਸੀ, ਜਿਸ ਦੇ ਚੱਲਦਿਆਂ ਗਲਾਡਾ ਦੇ ਸਾਬਕਾ ਸੀਐਸ ਸਾਗਰ ਸੇਤੀਆ ਵੱਲੋਂ ਕਲੋਨਾਈਜ਼ਰਾਂ ਨੂੰ ਇੱਕ ਪੁਆਇੰਟ ਆਊਟ ਨੋਟਿਸ ਜਾਰੀ ਕੀਤਾ ਗਿਆ ਸੀਗਾ ਤੇ ਰਜਿਸਟਰੀਆਂ ਦੀ ਰੋਕ ਲਗਾ ਦਿੱਤੀ ਗਈ ਸੀ ਰਜਿਸਟਰੀਆਂ ਦੇ ਉੱਤੇ, ਜਿਸ ਤੋਂ ਬਾਅਦ ਇੱਕ ਹੋਰ ਵੱਡਾ ਅਪਡੇਟ ਸਾਹਮਣੇ ਆਇਆ। ਤਾਂ ਦੱਸ ਦਈਏ ਕਿ ਹੁਣ SOLITARE HOMES ਵੱਲੋਂ ਆਪਣੇ ਨੋਰਮਸ ਪੂਰੇ ਕਰ ਲਿੱਤੇ ਗਏ ਨੇ ਤੇ ਰਜਿਸਟਰੀਆਂ ਵੀ ਸ਼ੁਰੂ ਹੋ ਗਈਆਂ ਨੇ। ਗਲਾਡਾ ਵੱਲੋਂ ਰਜਿਸਟਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ, ਜਿਸ ਦੀ ਜਾਣਕਾਰੀ DC ਨੂੰ ਵੀ ਪੱਤਰ ਲਿਖ ਕੇ ਦੇ ਦਿੱਤੀ ਗਈ ਹੈ। ਤਾਂ ਦੱਸ ਦਈਏ ਕਿ ਇਕਨੋਮਿਕ ਵੀਕਰ ਸੈਕਸ਼ਨ ਦੇ ਲਈ ਹਰ ਕਲੋਨੀ ਦੇ ਵਿੱਚ ਕਲੋਨਾਈਜ਼ਰ ਵੱਲੋਂ ਇੱਕ ਇਕਨੋਮਿਕ ਵੀਕਰ ਸੈਕਸ਼ਨ ਦੇ ਲਈ ਕਲੋਨੀ ਛੱਡਣੀ ਹੁੰਦੀ ਹੈ, ਕਿਉਂਕਿ ਸਮਾਜ ਦੇ ਵਿੱਚ ਸਮਾਨਤਾ ਲਿਆਉਣ ਦੇ ਲਈ ਇਹ ਕਲੋਨੀਆਂ ਪੋਸ਼ ਇਲਾਕੇ ਦੇ ਵਿੱਚ ਇਹ ਜਗ੍ਹਾ ਛੱਡਣੀ ਹੁੰਦੀ ਹੈ ਇਕਨੋਮਿਕ ਵੀਕਰ ਸੈਕਸ਼ਨ ਦੇ ਤਹਿਤ। ਪਰ ਹਰ ਕਲੋਨਾਈਜ਼ਰ ਵੱਲੋਂ E W S ਦੇ ਤਹਿਤ ਕਲੋਨੀਆਂ ਤਾਂ ਛੱਡੀਆਂ ਜਾਂਦੀਆਂ ਨੇ, ਪਰ ਸਰਕਾਰ ਦੇ ਹਵਾਲੇ ਨਹੀਂ ਕੀਤੀਆਂ ਜਾਂਦੀਆਂ ਨੇ, ਸਰਕਾਰ ਨੂੰ ਹੈਂਡਓਵਰ ਨਹੀਂ ਦਿੱਤੀਆਂ ਜਾਂਦੀਆਂ ਨੇ, ਜਿਸ ਦੇ ਚੱਲਦਿਆਂ ਉਰਦ ਖੁਰਦ ਹੋ ਜਾਂਦੀਆਂ ਨੇ ਇਕਨੋਮਿਕ ਵੀਕਰ ਸੈਕਸ਼ਨ ਦੇ ਤਹਿਤ ਆਉਣ ਵਾਲੀ ਕਲੋਨੀਆਂ, ਜਿਸ ਦੇ ਚੱਲਦੇ ਹੀ ਗਲਾਡਾ ਵੱਲੋਂ ਇੱਕ ਨੋਟਿਸ ਭੇਜਿਆ ਗਿਆ ਸੀਗਾ ਦਸ ਤੋਂ ਪੰਦਰਾਂ ਕਲੋਨੀਆਂ ਨੂੰ ਤੇ ਇਸ ਦੇ ਉੱਤੇ ਜਾਣਕਾਰੀ ਵੀ ਮੰਗੀ ਸੀਗੀ ਤੇ ਰਜਿਸਟਰੀਆਂ ਵੀ ਰੋਕ ਦਿੱਤੀਆਂ ਗਈਆਂ ਸੀ ਕੁਝ ਸਮੇਂ ਵਾਸਤੇ, ਜਿਸ ਤੋਂ ਬਾਅਦ ਹੁਣ ਤਾਂ ਦੱਸ ਦਈਏ ਕਿ SOLITARE HOMES, Pakhowal road ਤੇ ਸਥਿਤ SOLITARE HOME ਵੱਲੋਂ ਆਪਣੇ ਨੋਰਮਸ ਨੂੰ ਪੂਰਾ ਕਰ ਦਿੱਤਾ ਹੈ ਤੇ ਜਿਸ ਤੋਂ ਬਾਅਦ ਰਜਿਸਟਰੀਆਂ ਖੋਲ੍ਹ ਦਿੱਤੀਆਂ ਗਈਆਂ ਨੇ ਤੇ ਇਸ ਦੀ ਜਾਣਕਾਰੀ DC ਨੂੰ ਵੀ ਪੱਤਰ ਲਿਖ ਕੇ ਦੇ ਦਿੱਤੀ ਗਈ ਹੈ, ਤਾਂ ਜੋ ਉਹਨਾਂ ਵੱਲੋਂ ਇਹ ਸਾਰੇ ਨੋਰਮਸ ਪੂਰੇ ਕਰ ਲਿੱਤੇ ਗਏ ਨੇ। ਤਾਂ ਦੱਸ ਦਈਏ ਕਿ ਇਕਨੋਮਿਕ ਵੀਕਰ ਸੈਕਸ਼ਨ ਦੇ ਤਹਿਤ ਹਰ ਕਲੋਨੀ ਦੇ ਵਿੱਚ ਕੁਝ ਹਿੱਸਾ ਛੱਡਣਾ ਹੁੰਦਾ ਹੈ ਤੇ ਉਹ ਹਿੱਸਾ ਕਾਫੀ ਲੰਬੇ ਸਮੇਂ ਤੋਂ ਛੱਡਿਆ ਤਾਂ ਜਾਂਦਾ ਸੀ, ਪਰ ਉਰਦ ਖੁਰਦ ਕਰ ਦਿੱਤਾ ਜਾਂਦਾ ਸੀਗਾ ਡਿਵੈਲਪਰਾਂ ਵੱਲੋਂ, ਤਾਂ ਜਿਸ ਤੋਂ ਬਾਅਦ ਕਾਫੀ ਲੰਬੇ ਸਮੇਂ ਤੱਕ ਸਰਕਾਰ ਵੱਲੋਂ ਇਸ ਦੇ ਉੱਤੇ ਕੋਈ ਐਕਸ਼ਨ ਨਹੀਂ ਲਿੱਤਾ ਗਿਆ ਸੀ। ਪਰ ਕੁਝ ਸਮੇਂ ਪਹਿਲਾਂ ਇਸ ਦੇ ਉੱਤੇ ਐਕਸ਼ਨ ਲਿੱਤਾ ਗਿਆ ਸੀ ਤੇ ਇੱਕ ਨੋਟਿਸ ਜਾਰੀ ਕੀਤਾ ਗਿਆ ਸੀਗਾ। ਤਾਂ ਹੁਣ ਇਸੇ ਨੋਟਿਸ ਦੇ ਚੱਲਦਿਆਂ ਹੁਣ SOLITARE HOMES ਵੱਲੋਂ ਆਪਣੇ ਨੋਰਮਸ ਪੂਰੇ ਕਰ ਲਿੱਤੇ ਗਏ ਨੇ ਤੇ ਇਸ ਦੇ ਚੱਲਦਿਆਂ DC ਨੂੰ ਪੱਤਰ ਲਿਖ ਕੇ ਇਸ ਦੀ ਜਾਣਕਾਰੀ ਵੀ ਦੇ ਦਿੱਤੀ ਗਈ ਹੈ ਕਿ ਰਜਿਸਟਰੀਆਂ ਖੋਲ੍ਹ ਦਿੱਤੀਆਂ ਗਈਆਂ ਨੇ, ਉਹਨਾਂ ਵੱਲੋਂ ਸਾਰੇ ਨੋਰਮਸ ਪੂਰੇ ਕਰ ਲਿੱਤੇ ਗਏ ਨੇ। ਤਾਂ ਲਗਾਤਾਰ ਤੁਹਾਡੀ ਸਕਰੀਨ ਤੇ ਵੀ ਗਲਾਡਾ ਵੱਲੋਂ ਜਿਹੜਾ ਪੱਤਰ ਜਾਰੀ ਕੀਤਾ ਗਿਆ ਉਸ ਦੀ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਤਾਂ ਇੱਕ ਵਾਰ ਤੁਹਾਡੇ ਲਈ ਪੜ੍ਹ ਵੀ ਦਿੰਦੇ ਹਾਂ ਕਿ ਉਪਰੋਕਤ ਵਿਸ਼ੇ ਦੇ ਸੰਬੰਧ ਵਿੱਚ ਦੱਸਿਆ ਜਾਂਦਾ ਹੈ ਕਿ ਹਵਾਲੇ ਅਧੀਨ ਪੱਤਰ ਰਾਹੀਂ ਆਪ ਜੀ ਨੂੰ ਬਾਈ ਲਾਇਸੈਂਸਡ ਕਲੋਨੀਆਂ ਦਾ ਵੇਰਵਾ ਦਿੰਦੇ ਹੋਏ ਲਿਖਿਆ ਗਿਆ ਸੀ ਕਿ ਸੰਬੰਧਿਤ ਤਹਿਸੀਲਦਾਰ, ਨਾਇਬ ਤਹਿਸੀਲਦਾਰ ਨੂੰ ਹਦਾਇਤ ਕੀਤੀ ਜਾਵੇ ਕਿ ਉਕਤ ਕਲੋਨਾਈਜ਼ਰਾਂ ਦੀਆਂ ਕਲੋਨੀਆਂ ਵਿੱਚ ਪੈਂਦੇ ਪਲਾਟਾਂ, ਬਿਲਡਿੰਗਾਂ, ਕਮੀ ਕਮਰਸ਼ੀਅਲ ਪਾਕਟਾਂ ਆਦਿ ਦੀ ਪਹਿਲੀ registry, sale deed, power of attorney register ਨਾ ਕੀਤੀ ਜਾਵੇ। ਤੇ ਉਕਤ ਦੇ ਸੰਬੰਧ ਵਿੱਚ ਦੱਸਿਆ ਜਾਂਦਾ ਹੈ ਕਿ ਪ੍ਰਮੋਟਰ ਵੱਲੋਂ ਮਿਤੀ ਸੋਲਾਂ ਦਸ ਵੀਹ ਸੌ ਤੇਈ ਰਾਹੀਂ ਇਸ ਦਫ਼ਤਰ ਵਿਖੇ ਬਿਨੈ ਪੱਤਰ ਦਿਆ ਗਿਆ ਹੈ, ਜਿਸ ਰਾਹੀਂ ਉਹਨਾਂ ਵੱਲੋਂ ਬੇਨਤੀ ਕੀਤੀ ਗਈ ਹੈ ਕਿ ਉਹਨਾਂ ਦੀ ਕਲੋਨੀ ਨੂੰ ਮਿਤੀ ਤੀਹ ਤਿੰਨ ਵੀਹ ਸੌ ਬਾਈ ਨੂੰ ਲਾਇਸੈਂਸ ਜਾਰੀ ਹੋਇਆ ਹੈ ਤੇ ਇਸ ਲਈ ਉਹ ਲਾਇਸੈਂਸ ਦੀ ਮਿਆਦ ਮਿਤੀ ਉਨੱਤੀ ਤਿੰਨ ਵੀਹ ਸੌ ਸਤਾਈ ਤੋਂ ਪਹਿਲਾਂ ਜਾਂ ਕਲੋਨੀ ਦਾ ਕੰਪਲੀਸ਼ਨ ਸਰਟੀਫਿਕੇਟ ਲੈਣ ਤੋਂ ਪਹਿਲਾਂ E W S ਦਾ ਰਕਬਾ ਸਰਕਾਰ ਗਲਾਡਾ ਦੇ ਨਾਂ ਪਰ ਤਬਦੀਲ ਕਰਵਾਉਣ ਦੇ ਪਾਬੰਦ ਹੋਣਗੇ। ਤੇ ਪ੍ਰਮੋਟਰ ਦੀ ਬੇਨਤੀ ਨੂੰ ਵਿਚਾਰਦੇ ਹੋਏ ਆਪ ਜੀ ਨੂੰ ਲਿਖਿਆ ਜਾਂਦਾ ਹੈ ਕਿ ਹੇਠ ਦਰਸਾਈ ਕਲੋਨੀ ਵਿੱਚ ਪੈਂਦੇ ਪਲਾਟਾਂ, ਬਿਲਡਿੰਗਾਂ, ਕਮਰਸ਼ੀਅਲ ਪਾਕਟਾਂ ਆਦਿ ਦੀ ਪਹਿਲੀ registry sale deed power of attorney ਤੇ ਲਗਾਈ ਗਈ ਰੋਕ ਸ਼ਰਤ ਤਹਿਤ ਹਟਾਈ ਜਾਂਦੀ ਹੈ। ਤਾਂ ਇਹ ਪੱਤਰ ਲਿਖਿਆ ਗਿਆ ਹੈ ਤੇ DC ਦਫ਼ਤਰ ਨੂੰ ਪੱਤਰ ਲਿਖ ਕੇ ਇਸ ਦੀ ਜਾਣਕਾਰੀ ਦਿੱਤੀ ਗਈ ਹੈ। ਤਾਂ ਇੱਕ ਵਾਰ ਫਿਰ ਦੱਸ ਦਈਏ ਕਿ ਦਸ ਤੋਂ ਪੰਦਰਾਂ ਕਲੋਨੀਆਂ ਨੂੰ ਨੋਟਿਸ ਭੇਜਿਆ ਗਿਆ ਸੀ। E W S ਦੇ ਤਹਿਤ ਜ਼ਮੀਨ ਕਲੋਨੀਆਂ ਛੱਡੀਆਂ ਗਈਆਂ ਸੀ, ਪਰ ਸਰਕਾਰ ਦੇ ਹਵਾਲੇ ਨਹੀਂ ਕੀਤੀਆਂ ਗਈਆਂ ਸੀ, ਜਿਸ ਤੋਂ ਬਾਅਦ ਹੁਣ SOLITARE HOMES ਵੱਲੋਂ ਆਪਣੇ ਨੋਰਮਸ ਤਾਂ ਪੂਰੇ ਕਰ ਲਿੱਤੇ ਗਏ ਨੇ, ਜਿਸ ਦੇ ਚੱਲਦਿਆਂ ਹੁਣ SOLITARE HOMES ਦੀ ਰਜਿਸਟਰੀਆਂ ਸ਼ੁਰੂ ਹੋ ਗਈਆਂ ਨੇ।